ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬੇਦੀ ਖਾਨਦਾਨ ਜੰਮਦੀਆਂ ਧੀਆਂ ਨੂੰ ਜਾਨੋਂ ਮਾਰ ਦਿੰਦਾ ਸੀਗਾ। ਇਹ ਹੁਕਮ ਕਿਸੇ ਹੋਰ ਨੇ ਨਹੀਂ, ਸਗੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੋਤਰੇ ਬਾਬਾ ਧਰਮ ਚੰਦ ਜੀ ਵੱਲੋਂ ਕੀਤਾ ਗਿਆ ਸੀਗਾ। ਸੋ ਪਿਛਲੇ 4 ਸਾਲਾਂ ਤੋਂ ਬੇਦੀ ਖਾਨਦਾਨ ਇਹ ਧੀਆਂ ਮਾਰਨ ਦਾ ਘੋਰ ਪਾਪ ਕਰ ਰਿਹਾ ਸੀਗਾ। ਇਹ ਤਾਂ ਜਦੋਂ ਪੰਜਾਬ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਆਉਂਦਾ ਹੈ, ਉਦੋਂ ਇਸ ਗੱਲ ਦੀ ਪੋਲ ਖੁੱਲ੍ਹਦੀ ਹੈ। ਆਖਰ ਕੀ ਕਾਰਨ ਸੀ ਜੋ ਬਾਬਾ ਧਰਮ ਚੰਦ ਜੀ ਨੇ ਬੇਦੀ ਕੁਲ ਨੂੰ ਧੀਆਂ ਮਾਰਨ ਦਾ ਹੁਕਮ ਦਿੱਤਾ ਸੀ? ਅਖੀਰ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ, ਤੁਹਾਨੂੰ ਇਤਿਹਾਸ ਤੇ ਕੁਝ ਸਿੱਖਣ ਨੂੰ ਮਿਲੂਗਾ। ਜੇਕਰ ਤੁਹਾਡੇ ਮਨ ਅੰਦਰ ਕੋਈ ਸ਼ੰਕਾ ਤੇ ਸਵਾਲ ਹੋਵੇ, ਉਹ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਜਾਇਓ। ਅਸੀਂ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਵਾਲਾਂ ਦੇ ਉੱਤਰ ਦੇ ਸਕੀਏ। ਸਾਡੀ ਇਸ ਵੀਡੀਓ ਨੂੰ ਸਿੱਖੀ ਸਿਧਾਂਤ ਜਾਂ ਗੁਰੂ ਨਾਨਕ ਦੇਵ ਜੀ ਦੇ ਖਿਲਾਫ ਨਾ ਸਮਝਿਓ, ਬਲਕਿ ਇਤਿਹਾਸ ਰਿਲੇਟਡ ਇਹ ਇੱਕ ਸੱਚੀ ਘਟਨਾ ਹੈ ਜੋ ਤੁਹਾਨੂੰ ਅਸੀਂ ਸੁਣਾ ਰਹੇ ਹਾਂ। ਇਹ ਸਾਰਾ ਕੁਝ ਅੰਗਰੇਜ਼ਾਂ ਦੇ ਰਿਕਾਰਡ ਦੇ ਵਿੱਚ ਦਰਜ ਵੀ ਹੈ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। 1849 ਈਸਵੀ ਦੇ ਵਿੱਚ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਅੰਗਰੇਜ਼ਾਂ ਨੇ ਆਪਣੇ ਰਾਜ ਵਿੱਚ ਮਿਲਾ ਲਿਆ, ਤੇ ਉਸ ਤੋਂ ਬਾਅਦ ਉਹਨਾਂ ਨੇ ਨੋਟ ਕੀਤਾ ਕਿ ਇਸ ਪੰਜਾਬ ਦੇ ਅੰਦਰ ਮੁੰਡਿਆਂ ਦੀ ਗਿਣਤੀ ਤਾਂ ਬਹੁਤਾਤ ਹੈ, ਪਰ ਜਿਹੜੀ ਲੜਕੀਆਂ ਦੀ ਗਿਣਤੀ ਹੈ ਉਹ ਘੱਟ ਹੈ। ਤਾਂ ਜੁਡੀਸ਼ੀਅਲ ਕਮਿਸ਼ਨਰ ਮਿਸਟਰ ਰਾਬਰਟ ਮਿੰਟਗੁਮਰੀ ਨੇ ਇਸ ਚੀਜ਼ ਤੇ ਹੋਰ ਵੀ ਡੂੰਘੀ ਰਿਸਰਚ ਕੀਤੀ, ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਜਲੰਧਰ, ਹੁਸ਼ਿਆਰਪੁਰ, ਗੁਰਦਾਸਪੁਰ, ਡੇਰਾ ਬਾਬਾ ਨਾਨਕ ਤੇ ਦੀਨਾਨਗਰ ਵਰਗੇ ਇਲਾਕਿਆਂ ਦੇ ਵਿੱਚ ਸਿੱਖ ਆਪਣੀਆਂ ਧੀਆਂ ਨੂੰ ਹੀ ਮਾਰ ਰਹੇ ਨੇ। ਇਸ ਵਿਸ਼ੇ ਤੇ ਜਦੋਂ ਹੋਰ ਡੂੰਘੀ ਖੋਜ ਕੀਤੀ ਗਈ ਤੇ ਪਤਾ ਲੱਗਿਆ ਕਿ ਸਤਲੁਜ ਤੋਂ ਪਾਰ ਫਿਰੋਜ਼ਪੁਰ, ਫਰੀਦਕੋਟ, ਮਾੜੀ ਮੁਸਤਫਾ, ਇੱਥੇ ਵੀ ਇਹ ਲੋਕ ਆਪਣੀਆਂ ਧੀਆਂ ਨੂੰ ਜੰਮਦੀਆਂ ਨੂੰ ਹੀ ਮਾਰ ਰਹੇ ਨੇ। ਪਰ ਸਿੱਖ ਧਰਮ ਦੇ ਵਿੱਚ ਬੇਦੀ ਕੁਲ ਦੇ ਲੋਕ ਕਿਸੇ ਗਰੀਬੀ ਰੇਖਾ ਹੇਠ ਆ ਕੇ ਨਹੀਂ ਆਪਣੀ ਧੀਆਂ ਨੂੰ ਮਾਰਦੇ ਸੀ, ਹਾਲਾਂਕਿ ਇਹ ਆਪਣੇ ਘਮੰਡ ਅੰਦਰ ਹੀ ਆਪਣੀ ਧੀਆਂ ਨੂੰ ਮਾਰ ਰਹੇ ਸੀ। ਜਦੋਂ ਅੰਗਰੇਜ਼ਾਂ ਨੇ ਇਹਨਾਂ ਦੇ ਬਜ਼ੁਰਗਾਂ ਕੋਲੋਂ ਪੁੱਛਣਾ ਚਾਹਿਆ ਕਿ ਤੁਸੀਂ ਆਪਣੀਆਂ ਧੀਆਂ ਨੂੰ ਹੀ ਕਿਉਂ ਜਾਨੋਂ ਮਾਰ ਰਹੇ ਹੋ, ਕਿਉਂ ਕਤਲ ਕਰ ਰਹੇ ਹੋ, ਤਾਂ ਉਹਨਾਂ ਨੇ ਦੱਸਿਆ ਜੀ ਸਾਡੇ ਵੱਡ ਵਡੇਰੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪੋਤਰੇ ਬਾਬਾ ਧਰਮ ਚੰਦ ਜੀ ਨੇ ਸਾਨੂੰ ਇਹ ਹੁਕਮ ਕੀਤਾ ਹੈ। ਉਹਨਾਂ ਨੇ ਪੁੱਛਣਾ ਚਾਹਿਆ ਕਿ ਇਹ ਹੁਕਮ ਉਹਨਾਂ ਨੇ ਕਿਉਂ ਕੀਤਾ, ਤਾਂ ਕਹਿੰਦੇ ਇੱਕ ਵਾਰ ਬਾਬਾ ਧਰਮ ਚੰਦ ਦੀ ਸਪੁੱਤਰੀ ਦਾ ਵਿਆਹ ਸੀਗਾ। ਬਰਾਤ ਆਈ, ਕਹਿੰਦੇ ਬਰਾਤ ਨੇ ਇੰਨਾ ਖੁੜੁੱਧ ਮਚਾਇਆ, ਇੰਨਾ ਪਰੇਸ਼ਾਨ ਤੇ ਤੰਗ ਕੀਤਾ, ਜਿਸ ਤੋਂ ਦੁਖੀ ਹੋ ਕੇ ਬਾਬਾ ਧਰਮ ਚੰਦ ਜੀ ਨੇ ਕਹਿ ਦਿੱਤਾ ਸੀ ਕਿ ਅੱਜ ਤੋਂ ਬਾਅਦ ਬੇਦੀ ਕੁਲ ਦੇ ਵਿੱਚ ਕੋਈ ਵੀ ਧੀ ਨਹੀਂ ਜਨਮ ਲਊਗੀ, ਜੇ ਲਊਗੀ ਤਾਂ ਉਹਨੂੰ ਜੰਮਦੀ ਨੂੰ ਜਾਨੋਂ ਮਾਰ ਦਿਓ, ਤੇ ਇਹ ਸਾਰਾ ਪਾਪ ਮੈਂ ਆਪਣੇ ਜੁੰਮੇ ਲੈਂਦਾ ਹਾਂ। ਆਪਣੀਆਂ ਹੀ ਧੀਆਂ ਨੂੰ ਮਾਰਨ ਦੇ ਇਹਨਾਂ ਨੇ ਵੱਖਰੋ ਵੱਖਰੇ ਤਰੀਕੇ ਅਪਣਾਏ ਹੋਏ ਸੀ, ਜਿਸ ਤਰ੍ਹਾਂ ਕਿ ਜਦੋਂ ਬੱਚੀ ਜਨਮ ਲੈਂਦੀ, ਦਾਈ ਉਸ ਨੂੰ ਜਨਮ ਦਿਵਾਉਂਦੀ ਸੀ, ਤਾਂ ਜੰਮਦੀ ਬੱਚੀ ਨੂੰ 1-2 ਮਿੰਟਾਂ ਬਾਅਦ ਹੀ ਦਾਈ ਸੀ ਜਿਹੜੀ ਗੂਠੇ ਦੇ ਨਾਲ ਉਹਦੀ ਜਿਹੜੀ ਗਰਦਨ ਸੀ ਉਹਨੂੰ ਮਸਲ ਦਿੰਦੀ, ਜਿਹਦੇ ਨਾਲ ਬੱਚੀ ਦੀ ਮੌਤ ਹੋ ਜਾਂਦੀ। ਜੇ ਕਿਸੇ ਕਾਰਨ ਬਚ ਵੀ ਜਾਂਦੀ ਤਾਂ 1-2 ਦਿਨਾਂ ਬਾਅਦ ਮਾਂ ਪਿਓ ਵੱਲੋਂ ਹੀ ਉਸ ਧੀ ਨੂੰ ਮਾਰਿਆ ਜਾਂਦਾ। ਜਾਂ ਤਰੀਕਾ ਹੋਰ ਅਪਣਾਇਆ ਜਾਂਦਾ ਕਿ ਅੱਕ ਦਾ ਦੁੱਧ ਇਕੱਠਾ ਕਰ ਲੈਂਦੇ ਤੇ ਰੂੰ ਦੇ ਨਾਲ ਬੱਚੀ ਦੇ ਗਲ ਵਿੱਚ ਪਾ ਦਿੰਦੇ, ਜਿਸ ਦੇ ਜ਼ਹਿਰ ਨਾਲ ਬੱਚੀ ਤੜਫ ਤੜਫ ਕੇ ਮਰ ਜਾਂਦੀ। ਜਾਂ ਫਿਰ ਆਪਣੀ ਹੀ ਧੀ ਨੂੰ ਗਰਮੀਆਂ ਦੇ ਵਿੱਚ ਗਰਮ ਫਰਸ਼ ਤੇ, ਸਰਦੀਆਂ ਦੇ ਵਿੱਚ ਠੰਡੇ ਫਰਸ਼ ਤੇ ਪਾ ਦਿੰਦੇ, ਜਿਹਦੇ ਨਾਲ ਠੰਡ ਤੇ ਗਰਮੀ ਨੂੰ ਨਾ ਸਹਾਰਦੀ ਉਹ ਬੱਚੀ ਆਪ ਹੀ ਤੜਫ ਕੇ ਮਰ ਜਾਂਦੀ। ਜਾਂ ਆਪਣੇ ਹੀ ਵਿਹੜੇ ਵਿੱਚ ਟੋਆ ਪੁੱਟ ਕੇ ਆਪਣੀ ਜੰਮਦੀ ਬੱਚੀ ਨੂੰ ਉਸ ਘੜੇ ਵਿੱਚ ਪਾ ਕੇ ਤੇ ਉੱਪਰੋਂ ਬੰਦ ਕਰਕੇ ਟੋਏ ਵਿੱਚ ਨੱਪ ਦਿੰਦੇ ਸੀ। ਬਿਨਾਂ ਆਕਸੀਜਨ ਤੋਂ ਭੁੱਖੀ ਤਿਹਾਈ ਉਹ ਤੜਫ ਤੜਫ ਕੇ ਉੱਥੇ ਹੀ ਮਰ ਜਾਂਦੀ ਸੀ। ਜਦੋਂ ਅੰਗਰੇਜ਼ ਸਰਕਾਰ ਨੇ ਇਸ ਕੰਮ ਨੂੰ ਰੋਕਣ ਵਾਸਤੇ ਪਿੰਡੋ ਪਿੰਡੀ ਢੰਡੋਰੇ ਫੇਰੇ ਗਏ ਕਿ ਜੇਕਰ ਕੋਈ ਆਪਣੀ ਧੀ ਦਾ ਕਤਲ ਕਰੂਗਾ ਤੇ ਉਸ ਨੂੰ ਸਜ਼ਾ ਦਿੱਤੀ ਜਾਊਗੀ, ਤੇ ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ ਕਿ ਸਾਰਾ ਬੇਦੀ ਕੁਲ ਇਕੱਠੀ ਹੋ ਗਈ ਤੇ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਕਿ ਸਾਨੂੰ ਇਸ ਕੰਮ ਤੋਂ ਰੋਕਿਆ ਜਾ ਰਿਹਾ ਹੈ। ਉਹ ਸਾਰੇ ਇੱਕ ਆਵਾਜ਼ ਤੇ ਏਕਾ ਕਰਕੇ ਉਹ ਆਪਣੇ ਉੱਚ ਅਫਸਰ ਜੌਨ ਐਲੋਰਸ ਕੋਲ ਪਹੁੰਚਦੇ ਆ ਤੇ ਉਹਨਾਂ ਨੂੰ ਇੱਕੋ ਆਵਾਜ਼ ਵਿੱਚ ਆਖਦੇ ਆ ਕਿ ਅੰਗਰੇਜ਼ ਸਰਕਾਰ ਸਾਡੇ ਰੀਤੀ ਰਿਵਾਜ ਤੇ ਸਾਡੇ ਧਰਮ ਦੇ ਵਿੱਚ ਦਾਖਲ ਨਾ ਦੇਵੇ। ਇਹ ਕੰਮ ਹੈ ਜਿਹੜਾ ਅਸੀਂ ਪਿਛਲੇ 300-350 ਸਾਲ ਤੋਂ ਕਰਦੇ ਆ ਰਹੇ ਹਾਂ, ਸਾਨੂੰ ਅੰਗਰੇਜ਼ ਸਰਕਾਰ ਇਸ ਕੰਮ ਤੋਂ ਨਾ ਰੋਕੇ। ਜਦੋਂ ਉਸ ਉੱਚ ਅਫਸਰ ਜੌਨ ਐਲੋਰਸ ਨੇ ਪੁੱਛਿਆ ਕਿ ਬਜ਼ੁਰਗੋ, ਤੁਸੀਂ ਆਪਣੀਆਂ ਹੀ ਧੀਆਂ ਨੂੰ ਕਿਉਂ ਕਤਲ ਕਰਦੇ ਹੋ, ਤੁਹਾਡੀ ਐਸੀ ਕੀ ਮਜਬੂਰੀ ਹੈ? ਤਾਂ ਉਹ ਬਜ਼ੁਰਗਾਂ ਨੇ ਉੱਤਰ ਦਿੱਤਾ ਕਿ ਜੀ ਅਸੀਂ ਆਪਣੀਆਂ ਹੀ ਧੀਆਂ ਨੂੰ ਆਪਣੀ ਕੁਲ ਵਿੱਚ ਨਹੀਂ ਵਿਆਹ ਸਕਦੇ, ਕਿਉਂਕਿ ਸਾਰੇ ਹੀ ਇੱਕ ਦੂਜੇ ਦੇ ਭੈਣ ਭਰਾ ਲੱਗਦੇ ਆ, ਤੇ ਜੇਕਰ ਅਸੀਂ ਆਪਣੀਆਂ ਧੀਆਂ ਬੇਟੀਆਂ ਨੂੰ ਕਿਤੇ ਹੋਰ ਵਿਆਹੁਣੇ ਆ ਤਾਂ ਜਗਤ ਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਜੀ ਨੂੰ ਜਨਮ ਦੇਣ ਵਾਲੀ ਕੁਲ ਨੂੰ ਕਿਸੇ ਹੋਰ ਅੱਗੇ ਨੀਵਾਂ ਹੋਣਾ ਪਊਗਾ ਤੇ ਅਸੀਂ ਇਹ ਨੀਵਾਂ ਨਹੀਂ ਹੋ ਸਕਦੇ। ਸੋ ਇਸ ਦਾ ਸਥਾਈ ਹੱਲ ਇਹੀ ਹੈ ਕਿ ਜੰਮਦੀਆਂ ਧੀਆਂ ਨੂੰ ਕਤਲ ਕਰ ਦਿੱਤਾ ਜਾਵੇ, ਮਾਰ ਦਿੱਤਾ ਜਾਵੇ, ਤੇ ਅਸੀਂ ਇਹ ਕੰਮ ਪਿਛਲੇ 300-350 ਸਾਲ ਤੋਂ ਕਰ ਰਹੇ ਹਾਂ, ਸਾਨੂੰ ਹੁਣ ਵੀ ਨਾ ਰੋਕਿਆ ਜਾਵੇ। ਪਰ ਜੌਨ ਐਲੋਰਸ ਪੜ੍ਹਿਆ ਲਿਖਿਆ ਤੇ ਤਜਰਬੇਕਾਰ ਅਫਸਰ ਸੀ। ਉਸ ਨੇ ਪੁੱਛਿਆ, ਬਜ਼ੁਰਗੋ, ਕੀ ਤੁਹਾਡੇ ਧਾਰਮਿਕ ਗ੍ਰੰਥਾਂ ਵਿੱਚ ਲਿਖਿਆ ਕਿ ਜਿਹੜਾ ਤੁਸੀਂ ਜੰਮਦੀਆਂ ਧੀਆਂ ਨੂੰ ਮਾਰੋ, ਕੀ ਤੁਹਾਨੂੰ ਤੁਹਾਡਾ ਧਰਮ, ਤੁਹਾਡੇ ਧਾਰਮਿਕ ਗ੍ਰੰਥ ਆਗਿਆ ਦਿੰਦੇ ਹਨ? ਤਾਂ ਉਹਨਾਂ ਸਾਰਿਆਂ ਦੀਆਂ ਨੀਵੀਆਂ ਪੈ ਗਈਆਂ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਇਹ ਫਿਲਾਸਫੀ ਨਹੀਂ ਸੀ। ਗੁਰੂ ਨਾਨਕ ਦੇਵ ਜੀ ਦੀ ਮੱਤ ਤੇ ਗੁਰੂ ਨਾਨਕ ਦੇਵ ਜੀ ਦਾ ਇਨਸਾਨੀਅਤ ਪ੍ਰਤੀ ਕੀ ਪਿਆਰ ਸੀ, ਇਹ ਮੈਨੂੰ ਦੱਸਣ ਦੀ ਲੋੜ ਨਹੀਂ ਹੈ। ਸੋ ਜਦੋਂ ਸਾਰਿਆਂ ਦੀ ਨੀਵੀਆਂ ਪੈ ਗਈਆਂ ਤੇ ਉਹਨਾਂ ਨੇ ਕਿਹਾ ਕਿ ਸਰਕਾਰ ਇਸ ਨੀਚ ਕੰਮ ਲਈ ਕਦੇ ਵੀ ਤੁਹਾਨੂੰ ਆਗਿਆ ਨਹੀਂ ਦੇਵੇਗੀ। ਜੋ ਵੀ ਆਪਣੀ ਲੜਕੀ ਦਾ, ਧੀ ਦਾ ਕਤਲ ਕਰੂਗਾ ਤੇ ਉਸ ਨੂੰ ਬਣਦੀ ਸਜ਼ਾ ਦਿੱਤੀ ਜਾਊਗੀ। ਇਹ ਸੁਣ ਕੇ ਸਾਰੇ ਹੀ ਬੇਦੀ ਬਜ਼ੁਰਗ ਵਾਪਸ ਆਪੋ ਆਪਣੇ ਘਰਾਂ ਨੂੰ ਮੁੜ ਆਏ। ਪਰ ਜੌਨ ਐਲੋਰਸ ਨੇ ਸੋਚਿਆ ਕਿ ਜਿਹੜੇ ਸਦੀਆਂ ਤੋਂ ਆਪਣੀ ਧੀਆਂ ਨੂੰ ਮਾਰਦੇ ਆ ਰਹੇ ਨੇ, ਕਤਲ ਕਰਦੇ ਆ ਰਹੇ ਨੇ, ਸਾਡੇ ਕਹਿਣ ਤੇ ਇਹਨਾਂ ਨੇ ਨਹੀਂ ਰੁਕਣਾ। 31 ਅਕਤੂਬਰ 1853 ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਦੀਵਾਲੀ ਵਾਲੇ ਦਿਨਾਂ ਵਿੱਚ ਅੰਗਰੇਜ਼ ਹਕੂਮਤ ਵੱਲੋਂ ਇਕੱਠ ਬੁਲਾਇਆ ਜਾਂਦਾ ਹੈ, ਜਿਸ ਵਿੱਚ ਵੱਖੋ ਵੱਖ ਰਿਆਸਤਾਂ ਦੇ ਰਾਜੇ ਤੇ ਲੋਕ ਵੀ ਇਸ ਦ੍ਰਿਸ਼ ਨੂੰ ਵੇਖਣ ਵਾਸਤੇ ਆਏ ਹੋਏ ਸੀ। ਉਹਨਾਂ ਨੇ ਤਿੰਨ ਗੱਲਾਂ ਅੱਗੇ ਰੱਖੀਆਂ। ਪਹਿਲੀ ਗੱਲ ਸੀ ਕਿ ਕੋਈ ਵੀ ਆਪਣੀ ਧੀ ਦਾ ਕਤਲ ਨਹੀਂ ਕਰੂ, ਜੇ ਕਤਲ ਕਰੂ ਤੇ ਬਣਦੀ ਸਜ਼ਾ ਦਿੱਤੀ ਜਾਊਗੀ ਤੇ ਉਸ ਪਿੰਡ ਦੇ ਮੁਖੀ ਦਾ, ਜਿਹੜਾ ਮੁਖੀਆ ਸਰਪੰਚ ਆ, ਉਹਦੀ ਜ਼ਿੰਮੇਵਾਰੀ ਹੈ ਕਿ ਉਸ ਕਤਲ ਦੀ ਇਤਲਾਹ ਥਾਣੇ ਵਿੱਚ ਦੇਊਗਾ। ਜੇ ਗੱਲ ਨੂੰ ਲੁਕਾਊਗਾ ਤੇ ਬਣਦੀ ਕਾਰਵਾਈ ਉਹ ਤੇ ਵੀ ਕੀਤੀ ਜਾਊ, ਆਪਣੀ ਕੁੱਲ ਤੇ ਪਿੰਡ ਵਿੱਚੋਂ ਬੇਦਖਲ ਕੀਤਾ ਜਾਊਗਾ। ਦੂਸਰੀ ਸ਼ਰਤ ਰੱਖੀ ਗਈ ਕਿ ਜਿਹੜੇ ਆਪਣੇ ਧੀਆਂ ਦੇ ਵਿਆਹ ਨੇ, ਧੀਆਂ ਨੂੰ ਮਾਰਨ ਦਾ ਕਾਰਨ ਇੱਕੋ ਹੀ ਹੈ, ਦਾਜ। ਸੋ ਉਹਨਾਂ ਨੇ ਕਿਹਾ ਕਿ ਜਿਹੜੇ ਆਪਣੇ ਧੀਆਂ ਦੇ ਵਿਆਹ ਨੇ, ਇਹ ਵੀ ਸਾਦੇ ਢੰਗ ਨਾਲ ਕੀਤੇ ਜਾਣ। ਤੀਸਰੀ ਸ਼ਰਤ ਰੱਖੀ ਗਈ, ਜੇਕਰ ਕੋਈ ਬਰਾਤ ਲੜਕੇ ਵਾਲਾ ਲੜਕੀ ਵਾਲਿਆਂ ਤੋਂ ਦਾਜ ਮੰਗੂਗਾ ਤੇ ਜੇਕਰ ਉਹ ਥਾਣੇ ਇਤਲਾਹ ਕਰਦੇ ਆ ਤੇ ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਤਿੰਨ ਸਖਤ ਕਾਨੂੰਨ ਉਸ ਵੇਲੇ ਗੌਰਮੈਂਟ ਵੱਲੋਂ ਪਾਸ ਕੀਤੇ ਗਏ, ਅੰਗਰੇਜ਼ ਹਕੂਮਤ ਵੱਲੋਂ। ਵਾਕਈ ਅਸਲ ਦੇ ਵਿੱਚ ਅੱਜ ਤੱਕ ਆਪਾਂ ਨੇ ਧਰਮ ਨੂੰ ਪੜ੍ਹਿਆ ਹੀ ਹੈ, ਧਰਮ ਨੂੰ ਜਾਣਿਆ ਨਹੀਂ ਹੈ। ਗੁਰੂ ਨਾਨਕ ਮਹਾਰਾਜ ਦੀ ਬਾਣੀ ਕਹਿੰਦੀ ਹੈ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਉਸ ਧੀ ਨੂੰ ਕਿਉਂ ਕਤਲ ਕਰਦੇ ਹੋ, ਕਿਉਂ ਮਾਰਦੇ ਆ, ਜਿਹੜੀ ਰਾਜੇ ਮਹਾਰਾਜਿਆਂ ਨੂੰ ਜਨਮ ਦਿੰਦੀ ਹੈ। ਸੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਸੋ ਜੇਕਰ ਇਦਾਂ ਦੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੱਪ ਦਿਓ ਜੀ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਵਿੱਚ ਜੇ ਕੁਝ ਨਾਮ ਜਾਂ ਇਤਿਹਾਸ ਵਿੱਚ ਕੁਝ ਗਲਤ ਬੋਲਿਆ ਗਿਆ ਹੋਵੇ ਤੇ ਉਹਦੇ ਲਈ ਅਸੀਂ ਤਹਿ ਦਿਲੋਂ ਮਾਫੀ ਮੰਗਦੇ ਹਾਂ। ਬਾਕੀ ਤੁਸੀਂ ਕਮੈਂਟ ਕਰਿਓ, ਜੇਕਰ ਤੁਹਾਡਾ ਕੋਈ ਸਵਾਲ, ਕੋਈ ਸ਼ੰਕਾ ਹੋਵੇ, ਅਸੀਂ ਉਹ ਸ਼ੰਕੇ ਨੂੰ ਤੇ ਸਵਾਲ ਦੇ ਉੱਤਰ ਨੂੰ ਦੇਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਵੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।